ਸਤਿ ਸ਼੍ਰੀ ਅਕਾਲ ਦੋਸਤੋ। ਕੁਝ ਚੀਜ਼ਾਂ ਐਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਸਮਾਜ ਦੇ ਵਿੱਚ ਰੋਲ ਬਹੁਤ ਵੱਡਾ ਹੁੰਦਾ ਹੈ, ਪਰ ਉਹ ਚੀਜ਼ਾਂ ਕਈ ਵਾਰ ਅੱਖੋਂ ਪਰੋਖੇ ਹੁੰਦੀਆਂ ਨੇ ਜਾਂ ਕਹਿ ਲਈਏ ਕਿ ਸਾਡੇ ਸਾਹਮਣੇ ਨਹੀਂ ਆਈਆਂ ਹੁੰਦੀਆਂ ਤੇ ਸਾਨੂੰ ਉਹਨਾਂ ਚੀਜ਼ਾਂ ਦਾ ਪਿਛੋਕੜ ਨਹੀਂ ਪਤਾ ਹੁੰਦਾ। ਜੀ ਹਾਂ, ਅੱਜ ਦੀ ਵੀਡੀਓ ਬੜੀ ਖਾਸ ਵੀਡੀਓ ਆ ਤੇ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਦੇਖਣ ਤੋਂ ਬਾਅਦ ਅੱਗੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਹੈ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਮਲੋਟ ਮਟੀਲੀ ਰੋਡ ਤੇ ਬਣੇ ਸ਼ਹੀਦ ਮਾਤਾ ਅਮ੍ਰਿਤਾ ਦੇਵੀ ਬਿਸ਼ਨੋਈ ਸਮਾਰਕ ਵਿਖੇ। ਦੋਸਤੋ, ਇਹ ਪਿੰਡ ਮਹਿਰਾਜਪੁਰ ਧੋਰਾ ਪੈਂਦਾ ਹੈ। ਧੋਰਾ ਦੋਸਤੋ ਟਿੱਬਿਆਂ ਨੂੰ ਕਿਹਾ ਜਾਂਦਾ ਹੈ ਕਿ ਪਹਿਲਾਂ ਇਸ ਏਰੀਏ ਦੇ ਵਿੱਚ ਟਿੱਬੇ ਸੀ ਤੇ ਨਾਲ ਇਹਨਾਂ ਦੇ ਤਾਂ ਕਰਕੇ ਧੋਰਾ ਲੱਗਿਆ ਇਸ ਪਿੰਡ ਦੇ। ਦੋਸਤੋ, ਜਿੱਥੇ ਝੁਮਕੋ ਦੇਵੀ ਸਕੂਲ ਆ, ਉਹ ਸਕੂਲ ਤੋਂ ਪਹਿਲਾਂ ਜਦੋਂ ਆਪਾਂ ਮਲੋਟ ਵਾਲੇ ਪਾਸਿਓਂ ਜਾਂਦੇ ਆ ਤਾਂ ਖੱਬੇ ਹੱਥ ਤੁਸੀਂ ਸੜਕ ਦੇ ਲੰਘਦਿਆਂ ਅਕਸਰ ਇੱਕ ਪਾਰਕ ਦੇਖਿਆ ਹੋਵੇਗਾ ਤੇ ਅੱਜ ਤੁਹਾਨੂੰ ਉਹ ਖੂਬਸੂਰਤ ਪਾਰਕ ਅੰਦਰੋਂ ਦਿਖਾਵਾਂਗੇ ਤੇ ਦੱਸਾਂਗੇ ਇਹ ਪਾਰਕ ਬਣਨ ਦਾ ਪਿਛੋਕੜ ਕੀ ਆ। ਗੱਲ ਸੰਨ ਸਤਾਰਾਂ ਸੌ ਤੀਹ ਈਸਵੀ ਦੀ ਆ। ਜੋਧਪੁਰ ਮਾਰਵਾੜ ਦੇ ਰਾਜਾ ਅਭੇ ਸਿੰਘ ਦੇ ਸ਼ਾਸਨ ਕਾਲ ਦੌਰਾਨ ਰਾਜ ਮਹਿਲ ਬਣਵਾਉਣ ਸਮੇਂ ਚੂਨਾ ਪਕਾਉਣ ਦੇ ਲਈ ਲੱਕੜਾਂ ਦੀ ਜ਼ਰੂਰਤ ਪਈ। ਬਿਸ਼ਨੋਈਆਂ ਦੇ ਪਿੰਡਾਂ ਵਿੱਚ ਹਰੇ ਰੁੱਖ ਬਹੁਤ ਖੜ੍ਹੇ ਸਨ, ਕਿਉਂਕਿ ਬਿਸ਼ਨੋਈ ਸਮਾਜ ਵਿੱਚ ਹਰੇ ਰੁੱਖ ਨੂੰ ਵੱਢਣਾ ਜਾਂ ਹੋਰ ਨੂੰ ਵੱਢਣ ਦੇਣ ਦੀ ਮਨਾਹੀ ਹੈ। ਪਰ ਮਹਾਰਾਜਾ ਨੇ ਆਪਣੇ ਦੀਵਾਨ ਗਿਰਧਰ ਦਾਸ ਭੰਡਾਰੀ ਨੂੰ ਬਿਸ਼ਨੋਈਆਂ ਦੇ ਪਿੰਡਾਂ ਵਿੱਚ ਰੁੱਖਾਂ ਦੀ ਕਟਾਈ ਕਰਨ ਦਾ ਹੁਕਮ ਦੇ ਦਿੱਤਾ। ਇਸ ਤੋਂ ਬਾਅਦ ਗਿਰਧਰ ਦਾਸ ਨੇ ਆਪਣੀ ਸੈਨਾ ਨੂੰ ਨਾਲ ਲੈ ਕੇ ਬਿਸ਼ਨੋਈਆਂ ਦੇ ਪਿੰਡ ਖੇਜੜਲੀ ਪਹੁੰਚੇ ਤਾਂ ਉੱਥੇ ਖਲੋਤੇ ਖੇਜੜੀ, ਖੇਜੜੀ ਜੰਡੀ ਨੂੰ ਕਿਹਾ ਜਾਂਦਾ ਹੈ, ਦੇ ਹਰੇ ਰੁੱਖ ਵੱਢਣੇ ਸ਼ੁਰੂ ਕਰ ਦਿੱਤੇ। ਰੁੱਖਾਂ ਨੂੰ ਵੱਢਦਿਆਂ ਦੇਖ ਲੋਕਾਂ ਨੇ ਰੋਕਿਆ, ਪਰ ਉਹ ਨਾ ਰੁਕੇ। ਲੋਕਾਂ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਨਾ ਵੱਢੋ, ਅਸੀਂ ਇਹ ਤੁਹਾਨੂੰ ਵੱਢਣ ਨਹੀਂ ਦੇਵਾਂਗੇ। ਦੀਵਾਨ ਗਿਰਧਰ ਦਾਸ ਨੇ ਕਿਹਾ ਕਿ ਮਹਾਰਾਜਾ ਦਾ ਹੁਕਮ ਹੈ, ਅਸੀਂ ਇਹ ਰੁੱਖ ਵੱਢਣੇ ਹਨ, ਜੋ ਤੁਹਾਡੇ ਤੋਂ ਹੁੰਦਾ ਤੁਸੀਂ ਉਹ ਕਰ ਲਵੋ। ਇਸ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਰੁੱਖਾਂ ਦੀ ਰੱਖਿਆ ਕਰਨ ਲਈ ਗੁਰੂ ਮਹਾਰਾਜ ਜੰਬੇਸ਼ਵਰ ਜੀ ਦੀ ਆਗਿਆ ਹੈ ਤੇ ਉਹ ਉਹਨਾਂ ਦੀ ਰੱਖਿਆ ਲਈ ਜਾਨ ਵਾਰ ਦੇਣਗੇ, ਪਰ ਹਰੇ ਰੁੱਖ ਨਹੀਂ ਕੱਟਣ ਦੇਣਗੇ।
ਗਿਰਧਰ ਦਾਸ ਨੇ ਤਾਕਤ ਦੇ ਨਸ਼ੇ ਵਿੱਚ ਹੁਕਮ ਦੇ ਦਿੱਤਾ ਕਿ ਜੋ ਲੋਕ ਨਾਲ ਚਿੰਬੜੇ ਹਨ ਰੁੱਖਾਂ ਦੇ, ਇਹਨਾਂ ਨੂੰ ਵੀ ਨਾਲ ਹੀ ਕੱਟ ਦਿਓ। ਤਾਂ ਸੈਨਾ ਰੁੱਖਾਂ ਦੀ ਥਾਂ ਪਿੰਡ ਵਾਸੀਆਂ ਨੂੰ ਵੱਢਣ ਲੱਗ ਪਈ। ਇਸ ਕਤਲੇਆਮ ਵਿੱਚ ਅਮਰਤਾ ਦੇਵੀ ਬਿਸ਼ਨੋਈ ਨੇ ਆਪਣੇ ਪਤੀ ਤੇ ਤਿੰਨ ਧੀਆਂ ਦੇ ਨਾਲ ਸ਼ਹੀਦੀ ਪ੍ਰਾਪਤ ਕੀਤੀ। ਇਸ ਤੋਂ ਬਾਅਦ ਲਾਸ਼ਾਂ ਦਾ ਅੰਬਰ ਲੱਗ ਗਿਆ। ਇੱਥੇ ਤਿੰਨ ਸੌ ਤਰੇਹਠ ਬਿਸ਼ਨੋਈ ਮਰਦ, ਔਰਤਾਂ ਤੇ ਬੱਚੇ ਸ਼ਹੀਦ ਹੋ ਗਏ ਤੇ ਆਸੇ-ਪਾਸੇ ਦੇ ਹਜ਼ਾਰਾਂ ਲੋਕ ਸ਼ਹਾਦਤ ਦੇਣ ਦੇ ਲਈ ਪਹੁੰਚ ਗਏ। ਇਹ ਸਭ ਦੇਖ ਦੀਵਾਨ ਗਿਰਧਰ ਦਾਸ ਦਾ ਹਿਰਦਾ ਕੰਬ ਉੱਠਿਆ। ਉਹ ਆਪਣੀ ਸੈਨਾ ਨੂੰ ਲੈ ਕੇ ਵਾਪਸ ਜੋਧਪੁਰ ਚਲਾ ਗਿਆ। ਸ਼ਹੀਦਾਂ ਦਾ ਸੰਸਕਾਰ ਕਰਨ ਪਿੱਛੋਂ ਪਿੰਡ ਦੇ ਹਜ਼ਾਰਾਂ ਨਰ ਨਾਰੀ ਮਹਾਰਾਜਾ ਅਭੈ ਸਿੰਘ ਦੇ ਦਰਬਾਰ ਜਾ ਪਹੁੰਚੇ। ਮਹਾਰਾਜਾ ਨੇ ਪੁੱਛਿਆ ਕਿ ਤੁਸੀਂ ਇੱਥੇ ਕਿਉਂ ਆਏ ਹੋ? ਇਸ ਦੇ ਜਵਾਬ ਵਿੱਚ ਬਿਸ਼ਨੋਈ ਸਮਾਜ ਨੇ ਕਿਹਾ ਕਿ ਸਾਡੇ ਤੋਂ ਸਾਡਾ ਧਰਮ ਖੋਹਿਆ ਜਾ ਰਿਹਾ ਹੈ, ਇਸ ਲਈ ਇਸ ਤੋਂ ਵੱਡਾ ਕੋਈ ਹੋਰ ਨੁਕਸਾਨ ਨਹੀਂ ਹੈ। ਇਹ ਸੁਣ ਮਹਾਰਾਜਾ ਨੇ ਆਪਣੇ ਪਹਿਲੇ ਹੁਕਮ ਤੇ ਦੀਵਾਨ ਗਿਰਧਰ ਦਾਸ ਦੀ ਕਰਨੀ ਤੇ ਬਹੁਤ ਪਛਤਾਵਾ ਹੋਇਆ। ਮਹਾਰਾਜਾ ਨੇ ਬਿਸ਼ਨੋਈਆਂ ਨੂੰ ਤਾਮਰ ਪੱਤਰ ਉੱਪਰ ਸਦਾ ਲਈ ਆਗਿਆ ਜਾਰੀ ਕੀਤੀ ਕਿ ਅਗਾਂਹ ਤੋਂ ਉਹਨਾਂ ਦੇ ਰਾਜ ਵਿੱਚ ਬਿਸ਼ਨੋਈ ਸਮਾਜ ਦੇ ਪਿੰਡਾਂ ਵਿੱਚ ਕੋਈ ਹਰਾ ਰੁੱਖ ਨਹੀਂ ਕੱਟਿਆ ਜਾਵੇਗਾ। ਦੂਜੀ ਆਗਿਆ ਇਹ ਜਾਰੀ ਕੀਤੀ ਗਈ ਕਿ ਬਿਸ਼ਨੋਈਆਂ ਦੇ ਪਿੰਡਾਂ ਵਿੱਚ ਕੋਈ ਵੀ ਆਦਮੀ ਸ਼ਿਕਾਰ ਨਹੀਂ ਕਰੇਗਾ। ਇਸ ਤਰ੍ਹਾਂ ਬਿਸ਼ਨੋਈ ਲੋਕਾਂ ਨੇ ਆਪਣੀ ਜਾਨ ਦੇ ਕੇ ਹਰੇ ਰੁੱਖਾਂ ਦੀ ਰੱਖਿਆ ਲਈ ਅਜਿਹੀ ਉਦਾਹਰਣ ਪੇਸ਼ ਕੀਤੀ, ਜਿਸ ਦੀ ਮਿਸਾਲ ਪੂਰੇ ਸੰਸਾਰ ਵਿੱਚ ਹੋਰ ਕਿਧਰੇ ਨਹੀਂ ਮਿਲਦੀ। ਦੋਸਤੋ, ਕਾਫੀ ਸਮੇਂ ਤੋਂ ਚੱਲਦੀ ਆਉਂਦੀ ਮੰਗ ਨੂੰ ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਹ ਇਤਿਹਾਸ ਨੂੰ ਦੇਖ ਕੇ ਇਹ ਸਮਾਰਕ ਬਣਾਉਣ ਦੀ ਮਨਜ਼ੂਰੀ ਦਿੱਤੀ। ਇਸ ਦੀ ਮੌਜੂਦਾ ਸਮੇਂ ਦੇ ਵਿੱਚ ਵਣ ਵਿਭਾਗ ਦੇ ਵੱਲੋਂ ਦੇਖ ਰੇਖ ਕੀਤੀ ਜਾ ਰਹੀ ਹੈ। ਇੱਥੇ ਜੋ ਸ਼ਹੀਦਾਂ ਦੀ ਯਾਦ ਦੇ ਵਿੱਚ ਸਤੰਭ ਬਣਾਇਆ ਗਿਆ, ਉਹ ਪਹਿਲਾਂ ਤਿੰਨ ਸੌ ਤਰੇਹਠ ਫੁੱਟ ਉੱਚਾ ਮਨਜ਼ੂਰ ਹੋਇਆ ਸੀ, ਪਰ ਭਾਰਤ ਸਰਕਾਰ ਦੀ ਗਾਈਡਲਾਈਨ ਅਨੁਸਾਰ ਉਹ ਬਣ ਫਿਰ ਇਹ ਸਤੰਭ ਤਿੰਨ ਸੌ ਤਰੇਹਠ ਇੰਚ ਉੱਚਾ ਬਣਾਇਆ ਗਿਆ ਹੈ। ਇੱਥੇ ਲਗਭਗ ਤਿੰਨ ਹਜ਼ਾਰ ਪੌਦੇ ਲੱਗੇ ਹੋਏ ਹਨ, ਜਿਸ ਵਿੱਚ ਸੁਖਚੈਨ, ਫਾਈਕਸ, ਅਮਲਤਾਸ, ਗੁਲਾਬ, ਗੇਂਦਾ, ਲਟੈਣਾ ਅਤੇ ਤਿੰਨ ਸੌ ਤਰੇਹਠ ਜੰਡ ਦੇ ਰੁੱਖ ਹਨ ਜੋ ਸ਼ਹੀਦਾਂ ਨੂੰ ਸਮਰਪਿਤ ਹਨ।
ਇਹ ਸਮਾਰਕ ਵੱਧ ਤੋਂ ਵੱਧ ਰੁੱਖ ਲਗਾਉਣਾ ਤੇ ਰੁੱਖ ਬਚਾਉਣ ਦਾ ਸੁਨੇਹਾ ਦਿੰਦਾ ਹੈ। ਇੱਥੇ ਪੰਛੀਆਂ ਦੀਆਂ ਪਿਆਰੀਆਂ ਆਵਾਜ਼ਾਂ ਆਮ ਹੀ ਸੁਣਨ ਨੂੰ ਮਿਲਦੀਆਂ ਹਨ। ਮੌਜੂਦਾ ਸਮੇਂ ਵਿੱਚ ਦੇਵੀ ਲਾਲ ਜੀ ਵਣ ਵਿਭਾਗ ਵੱਲੋਂ ਇੱਥੇ ਦੇਖ ਰੇਖ ਕਰ ਰਹੇ ਹਨ। ਤੇ ਦੋਸਤੋ, ਇਹ ਇੱਕ ਬਹੁਤ ਵੱਡਾ ਸੁਨੇਹਾ ਹੈ ਸਮਾਜ ਦੇ ਵਾਸਤੇ। ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਉਪਰੰਤ ਅੱਗੇ ਸ਼ੇਅਰ ਲਾਜ਼ਮੀ ਕਰਿਓ ਤਾਂ ਕਿ ਇੱਦਾਂ ਦੀਆਂ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕਣ, ਤਾਂ ਕਿ ਇਹਨਾਂ ਚੀਜ਼ਾਂ ਦਾ ਵੀ ਪਿਛੋਕੜ ਲੋਕਾਂ ਦੇ ਸਾਹਮਣੇ ਆ ਸਕੇ ਕਿ ਅਗਰ ਕੋਈ ਸਮਾਰਕ ਬਣਿਆ ਤਾਂ ਉਸ ਦੇ ਬਣਨ ਦੇ ਪਿੱਛੇ ਕਿੱਡਾ ਵੱਡਾ ਕਾਰਨ ਹੈ। ਤਾਂ ਦੋਸਤੋ, ਲੰਘਦੇ ਟੱਪਦੇ ਤੁਸੀਂ ਇਸ ਸੰਪਰਕ ਲੰਘਦੇ ਟੱਪਦੇ ਦੋਸਤੋ ਤੁਸੀਂ ਇਸ ਸਮਾਰਕ ਦੇ ਵਿੱਚ ਵਿਜ਼ਿਟ ਵੀ ਜ਼ਰੂਰ ਕਰਿਓ। ਬਹੁਤ ਖੂਬਸੂਰਤ ਤੇ ਬਹੁਤ ਸ਼ਾਂਤ ਮਾਹੌਲ ਹੈ ਇੱਥੇ। ਹੋਰ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।